ਦੇਸ਼ ਭਰ ਦੇ ਮਰੀਜ਼ਾਂ ਤੇ ਖਪਤਕਾਰਾਂ ਦੇ ਲਈ ਰਾਹਤ ਦੀ ਖਬਰ ਹੈ। ਕੇਂਦਰ ਸਰਕਾਰ ਨੇ ਫਾਰਮਾਸਿਊਟੀਕਲ ਕੰਪਨੀਆਂ ਨੂੰ 22 ਸਤੰਬਰ 2025 ਤੋਂ ਨਵੀਆਂ GST ਦਰਾਂ ਦੇ ਆਧਾਰ ਤੇ ਵੱਧ ਤੋਂ ਵੱਧ ਪਰਚੂਨ ਕੀਮਤ ਬਦਲਣ ਦੇ ਨਿਰਦੇਸ਼ ਦਿੱਤੇ ਹਨ। ਇਹ ਫੈਸਲਾ GST council ਦੀ 56ਵੀਂ ਮੀਟਿੰਗ ਦੇ ਵਿੱਚ ਕੀਤੇ ਗਏ ਟੈਕਸ ਦਰਾਂ ਦੇ ਵਿੱਚ ਸੋਧ ਤੋਂ ਬਾਅਦ ਲਿਆ ਗਿਆ ਹੈ ਤੇ ਸਰਕਾਰ ਦਾ ਉਦੇਸ਼ ਯਕੀਨੀ ਬਣਾਉਣਾ ਹੈ ਕਿ ਟੈਕਸ ਕਟੌਤੀ ਦਾ ਸਿੱਧਾ ਲਾਭ ਗਾਹਕਾਂ ਤੱਕ ਪਹੁੰਚੇ। ਨੈਸ਼ਨਲ ਫਾਰਮਾਸਿਊਟੀਕਲ ਪ੍ਰਾਈਸਿੰਗ ਅਥਾਰਟੀ ਨੇ ਸਪਸ਼ਟ ਕੀਤਾ ਹੈ ਕਿ ਨਵੀਂ GST ਪ੍ਰਣਾਲੀ ਅਧੀਨ ਦਵਾਈਆਂ, ਫਾਰਮੂਲੇਸ਼ਨਾਂ ਤੇ ਮੈਡੀਕਲ ਉਪਕਰਨਾਂ ਤੇ ਟੈਕਸ ਵਿੱਚ ਕਟੌਤੀ ਦਾ ਪ੍ਰਭਾਵ ਸਿੱਧੇ ਤੌਰ ਤੇ ਕੀਮਤਾਂ ਦੇ ਵਿੱਚ ਪ੍ਰਤੀਬਿੰਬਤ ਹੋਣਾ ਚਾਹੀਦਾ ਹੈ। ਸਰਕਾਰ ਨੇ ਕੰਪਨੀਆਂ ਨੂੰ ਕਿਹਾ ਹੈ ਕਿ ਡੀਲਰਾਂ, ਪਰਚੂਨ ਵਿਕਰੇਤਾਵਾਂ ਤੇ ਰਾਜ ਦੇ ਡਰੱਗ ਕੰਟਰੋਲਰਾਂ ਨੂੰ ਨਵੀਆਂ ਕੀਮਤਾਂ ਬਾਰੇ ਹੁਣ ਸੂਚਿਤ ਕੀਤਾ ਜਾਵੇ। ਜੇਕਰ ਨਵੀਆਂ ਕੀਮਤਾਂ ਪਰਚੂਨ ਪੱਧਰ ਤੇ ਲਾਗੂ ਕੀਤੀਆਂ ਜਾਂਦੀਆਂ ਨੇ, ਤਾਂ ਪੁਰਾਣੇ ਸਟਾਕ ਨੂੰ ਵਾਪਸ ਬੁਲਾਉਣ ਜਾਂ ਫਿਰ ਦੁਬਾਰਾ ਲੇਬਲ ਕਰਨ ਦੀ ਕੋਈ ਲੋੜ ਨਹੀਂ ਹੋਵੇਗੀ। ਨਾਲ ਹੀ ਰੈਗੂਲੇਟਰ ਦੇ ਜੋ ਹੈ ਉਦਯੋਗ ਸੰਗਠਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਅਖਬਾਰਾਂ ਤੇ ਮੀਡੀਆ ਦੇ ਰਾਹੀਂ ਜਨਤਾ ਨੂੰ ਨਵੀਆਂ ਦਰਾਂ ਬਾਰੇ ਸੂਚਿਤ ਕਰਨ। ਦਵਾਈਆਂ ਦੀਆਂ ਕੀਮਤਾਂ ਕਾਨੂੰਨੀ ਮੈਟਰੋਲੋਜੀ ਕਾਨੂੰਨਾਂ ਦੇ ਅਧੀਨ ਨਹੀਂ ਆਉਂਦੀਆਂ, ਇਸ ਲਈ ਦਵਾਈਆਂ ਅਤੇ ਸਿਹਤ ਸੰਭਾਲ ਉਤਪਾਦਾਂ ਦੀ MRP ਨੂੰ ਕੰਟਰੋਲ ਕਰਨ ਦਾ ਤਰੀਕਾ ਵੱਖਰਾ ਹੈ। ਸਰਕਾਰ ਦੇ ਇਸ ਫੈਸਲੇ ਨੂੰ ਸਿਹਤ ਸੰਭਾਲ ਸੇਵਾਵਾਂ ਦੀ ਲਾਗਤ ਘਟਾਉਣ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਸਾਰੀਆਂ ਨਵੀਆਂ GST ਦਰਾਂ ਅਤੇ MRP ਦੇ ਵਿੱਚ ਬਦਲਾਵ ਜੋ ਹੈ 22 ਸਤੰਬਰ 2025 ਤੋਂ ਲਾਗੂ ਹੋਣਗੇ ਤੇ ਇਸ ਦੇ ਨਾਲ ਆਮ ਖਪਤਕਾਰਾਂ ਨੂੰ ਮਹਿੰਗੇ ਇਲਾਜ ਅਤੇ ਡਾਕਟਰੀ ਖਰਚਿਆਂ ਤੋਂ ਹੁਣ ਰਾਹਤ ਦੀ ਉਮੀਦ।